ਸਤਿ ਸ਼੍ਰੀ ਅਕਾਲ ਜੀ ਨਮਸਤੇ ਮੈਂ ਤੁਹਾਡਾ ਆਪਣਾ ਹਜੂ ਸਿੰਘ ਬਾਨ ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਨੰਗਪੁਰ ਸਾਹਿਬ ਅੱਜ ਦੁਰਗਾਸ਼ਮੀ ਦੇ ਪਾਵਨ ਪਵਿੱਤਰ ਮੌਕੇ ਤੇ ਆਪ ਸਭ ਦੇ ਨਾਲ ਇੱਕ ਖੁਸ਼ੀ ਸਾਂਝੀ ਕਰਨ ਜਾ ਰਹੇ ਹਾਂ ਕਿ ਸਾਡੇ ਇਲਾਕੇ ਦੀਆਂ ਦੋ ਪ੍ਰਮੁੱਖ ਸੜਕਾਂ ਜੋ ਇੱਕ ਤਰ੍ਹਾਂ ਸਾਡੇ ਰਾਕੇ ਦੇ ਜਿਹੜੇ ਪ੍ਰਮੁੱਖ ਧਾਰਮਿਕ ਸਥਾਨ ਹੈ ਉਹਨਾਂ ਨੂੰ ਵੀ ਜੋੜਦਿਆਂ ਨੇ ਤੇ ਕਈ ਪਿੰਡ ਜਿਹੜੇ ਹੈ ਉਹਨਾਂ ਨੂੰ ਜੋੜਨ ਵਾਲੀਆਂ ਸੜਕਾਂ ਜਿਨ੍ਹਾਂ ਦੀ ਹਾਲਤ ਇਸ ਵਕਤ ਕਾਫੀ ਖਸਚਾ ਸੀ ਇੱਕ ਤੋਂ ਨਵੀਆਂ ਬਣਨ ਜਾ ਰਹੀਆਂ ਇੱਕ ਉਹ ਚੌੜੀਆਂ ਹੋ ਰਹੀਆਂ 10 ਫੁੱਟ ਤੋਂ 18 ਫੁੱਟ ਹੋ ਰਹੀਆਂ ਮੇਰੇ ਲੰਬੇ ਸਮੇਂ ਤੋਂ ਅਸੀਂ ਇਸ ਇਸ ਪ੍ਰਿਆਸ ਸੀ ਕਿ ਇਹ ਕਿ ਨ ਸੜਕਾਂ ਨੂੰ ਜਿਹੜਾ ਹੈ ਚੌੜਾ ਕੀਤਾ ਜਾਵੇ ਤੇ ਦੋਨੋਂ ਜਿਹੜੀਆਂ ਸੜਕਾਂ ਇਹ ਜਿਹੜਾ ਹੁਣ ਇਹਦਾ ਟੈਂਡਰ ਲੱਗਿਆ ਤੇ ਟੈਂਡਰ 8 ਅਕਤੂਬਰ ਨੂੰ ਖੋਲਣ ਗਿਆ ਇਹ ਦੋਨੋਂ ਸੜਕਾਂ ਹਨ ਇੱਕ ਸਾਡੀ ਜਿਹੜੇ ਨੰਗਲ ਦਾ ਪ੍ਰਮੁੱਖ ਧਾਰਮਿਕ ਸਥਾਨ ਹੈ ਜਿੱਥੇ ਮੇਰੀ ਵੀ ਨੀਜੀ ਆਸਥਾ ਹੈ ਸਾਡੇ ਜਨਫਾ ਮਾਤਾ ਮੰਦਰ ਤੋਂ ਲੈ ਕੇ ਹੰਬੇਯਾਲ ਨਿਕੋ ਨੰਗਲ ਡੁਕਲੀ ਮੇਕਪੁਰ ਬਾਨੇਪੁਰ ਤੋਂ ਲੈ ਕੇ ਮੇਨ ਰੂਟ ਤੱਕ ਜਿਹੜੀ ਸਾਡੀ ਨੰਗਲ ਨੰਨਪੁਰ ਸਾਹਿਬ ਮੀਂਹ ਰੂਡ ਹੈ ਇਹ ਕਈ ਪਿੰਡਾਂ ਨੂੰ ਜੋੜਦੀ ਹੈ ਤੇ ਸੜਕ ਜਿਹੜੀ ਹੈ ਇੱਕ ਤਰੀਕੇ ਨਾਲ ਉਹਨੇ ਬਾਈਪਾਸ ਦਾ ਕੰਮ ਕਰੂਗੀ ਜਿਹੜੀ ਨੰਗਲ ਦੇ ਉੱਪਰਲਾ ਜਿਹੜਾ ਨੱਕ ਹੈ ਕਿਰਨ ਏਰੀਆ ਜਾਂ ਸਾਰੇ ਉਹਨਾਂ ਨੂੰ ਜਿਹੜਾ ਹੈ ਬਹੁਤ ਮੌਜੂਦ ਹੋਗੀ ਜਿਹੜੇ ਸਾਡੇ ਬੱਚੇ ਜਿਹੜੇ ਆ ਬੜਨੇ ਆ ਬਜ਼ੁਰਗ ਉਹ ਇਸ ਰਸਤੇ ਤੇ ਰਾਹੀ ਹੋਣ ਜਦੋਂ ਚੌੜੀ ਹੋ ਜਾਊਗੀ ਸੜਕ ਤੇ ਸ਼ਾਨਦਾਰ ਬਣ ਜਾਊਗੀ ਯੂਜ਼ ਕਰ ਸਕਦੇ ਨੇ ਇੱਕ ਤਰੀਕੇ ਨਾਲ ਇੱਕ ਆਊਟਰ ਬਾਈਪਾਸ ਬਣੂਗਾ ਐਦਾਂ ਜਿਹੜੇ ਸਾਡਾ ਦੂਜਾ ਪ੍ਰਮੁੱਖ ਨੰਗਲ ਸ਼ਹਿਰ ਦਾ ਦੂਜਾ ਪ੍ਰਮੁੱਖ ਤਾਂ ਇੱਕ ਥਾਂ ਹੈ ਗੁਰਦੁਆਰਾ ਸ਼੍ਰੀ ਪਪਾ ਸਾਹਿਬ ਜਿੱਥੇ ਦਸਮ ਪਾਤਸ਼ਾਹ ਬਾਦਸ਼ਾਹ ਦਰਬੇਸ਼ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਚੋਪਈ ਸਾਹਿਬ ਦੀ ਰਚਨਾ ਕੀਤੀ ਸੀ ਬਾਸਪੁਰ ਤੋਂ ਲੈ ਕੇ ਸਵਾਮੀਪੁਰ ਖੇਡਾ ਬਾਗ ਤੱਕ ਚੜੀ ਹੈ ਐਂ ਅਖੀਰ ਤੱਕ ਜਿਹੜੀ ਸੜਕ ਹੈ ਇਹ ਵੀ ਇਸ ਵਕਤ ਕਾਫੀ ਬੁਰੀ ਹਾਲਤ ਹੈ ਖਸਤਾ ਹਟ ਹੈ ਇਹ ਬਿਲਕੁਲ ਨਵੀਂ ਵੀ ਬਣ ਰਹੀ ଥି 18 ਫੁੱਟ ਹੋ ਰਹੀ ਹੈ ਇਹ ਸਾਡੇ ਇਲਾਕੇ ਦਾ ਪੰਜਾਬ ਦਾ ਸਭ ਤੋਂ ਸੋਹਣਾ ਏਰੀਆ ਹੈ ਸਵਮੀਪੁਰ ਖੇੜਾ ਬਾਗ ਪਿੰਗਵੜੀ ਖਿੰਗੜੀ ਇੰਨਾ ਸੋਹਣਾ ਇਲਾਕਾ ਹੈ ਇਹ ਜਿੱਥੇ ਜਦੋਂ ਇੱਥੇ ਸੜਕ ਚੌੜੀ ਹੋਊਗੀ ਤਾਂ ਇੱਥੇ ਟੂਰਿਜ਼ਮ ਵੀ ਬਹੁਤ ਫੈਲੂਗਾ ਜਿਹੜਾ ਸਾਡਾ ਇੱਥੇ ਇੱਕ ਟੈਂਟ ਸਿਟੀ ਬਣਾਉਣ ਦਾ ਸੁਪਨਾ ਉਸ ਨੂੰ ਵੀ ਜਿਹੜਾ ਹੈ ਹੋਰ ਇੱਥੇ ਇਨਵੈਸਟਰਸ ਆਣਗੇ ਤੇ ਇਸੇ ਰੀਡਿਵਲਪਮੈਂਟ ਹੋ ਸਕਦੀ ਹੈ ਇਹਨਾਂ ਦੋਨੋਂ ਸੜਕਾਂ ਦੇ ਨਾਲ ਇਹ ਪਿੰਡ ਜੋ ਨੰਗਲ ਦੇ ਕੋਚ ਬਸੇ ਹੋਏ ਪਿੰਡ ਨੇ ਪਰ ਹੁਣ ਤੱਕ ਅਣਦੇਖੇ ਸੀ ਅੰਗੋਲੇ ਸੀਗੇ ਇਹਨਾਂ ਪਿੰਡਾਂ ਦੇ ਵਿੱਚ ਵਿਕਾਸ ਦੀ ਲਹਿਰ ਵਿੱਚ ਹੈ ਜਿਹੜੀ ਤੇਜ਼ ਹੋਗੀ ਨਵੇਂ ਦੁਕਾਨਾਂਾਂ ਦੇ ਸ਼ੋਰਮ ਇੰਡਸਟਰੀ ਲਈ ਵੀ ਚਾਂਸਸ ਵਧਦੇ ਨੇ ਤੇ ਮੈਂ ਇਹ ਸਾਰੇ ਪਿੰਡ ਵਾਸੀਆਂ ਨੂੰ ਵਾਰਕਵਾਦ ਹੁੰਦਾ ਨੰਗਲ ਸ਼ਹਿਰ ਵਾਸੀਆਂ ਨੂੰ ਵਾਰਕਵਾਦਿੰਦਾ ਤੇ ਨਾਲ ਹੀ ਇੱਕ ਅਪਡੇਟ ਜੀ ਸਾਡੀ ਨੰਗਲ ਤੋਂ ਲੈ ਕੇ ਨਨਪੁਰ ਸਾਬ ਤੱਕ ਸੜਕ ਹੈ ਪਿਛਲੇ ਇਸ ਸੜਕ ਜਿਹੜੀ ਹੈ ਬਰਸਾਤਾਂ ਚ ਇਕਦਾਂ ਹੀ ਬਹੁਤ ਬੁਰੀ ਤਰ੍ਹਾਂ ਜਿੰਨ ਕਦਰ ਪੂਰੀ ਤਰ੍ਹਾਂ ਖੁੱਲ ਗਈ ਤੇ ਇੰਨੀ ਖਸਤਾ ਹਾਲਤ ਹੋ ਗਈ ਕਿ ਕਿਤੇ ਕਿਤੇ ਤਾਂ ਜਿਨੀ ਬਿਲਕੁਲ ਨਾ ਤੁਸੀਂ ਚੱਲ ਹੀ ਨਹੀਂ ਸਕਦੇ ਪਹਿਲੀ ਗੱਲ ਤਾਂ ਮੈਂ ਆਪ ਸਭ ਦਾ ਧੰਨਵਾਦ ਦਿੰਦਾ ਕਿ ਸਾਰੇ ਸਾਡੇ ਜਿਹੜੇ ਯੂਥ ਕਲੱਬ ਦੇ ਸਾਥੀ ਨੌਜਵਾਨ ਵੀਰੀ ਨੇ ਬਹੁਤ ਇੱਜ਼ਤ ਰੱਖੀ ਪਿਛਲੇ 1.5 ਤੋਂ 2 ਮਹੀਨੇ ਤੋਂ ਲੜ ਕੇ ਅੜ ਕੇ ਪਹਿਲਾ ਟੈਂਡਰ ਲਵਾਇਆ ਫਿਰ 11 ਸਤੰਬਰ ਨੂੰ ਟੈਂਡਰ ਖੋਲ੍ਹਿਆ ਇੱਕੋ ਹੀ ਠੇਕੇਦਾਰ ਆਇਆ ਸੀ ਫਿਰ ਉਹਦੀ ਅੱਜ ਪੂਰੇ ਇੱਕੀ ਅਫਸਰ ਅੱਜ ਜੀਡੀ ਉਹਨੇ ਅਪਰੂਵਲ ਫਾਈਨਲ ਮੈਂ ਥੱਲੇ ਪਹਿਲੇ ਕਮੈਂਟ 'ਚ ਉਹ ਚਿੱਠੀ ਪਾ ਦੂੰਗਾ ਉਹ ਟੈਂਡਰ ਅਲਾਟ ਹੋ ਗਿਆ ਸਾਰੀ ਪ੍ਰੋਬਲਮਾਂ ਮਿਨਿਸਟਰੀ ਆਫ ਰੋਡ ਐਂਡ ਟਰਾਂਸਪੋਰਟ ਹਾਈਵੇਜ਼ ਤੋਂ ਲੈ ਕੇ ਤੇ ਜਿਹੜਾ ਠੇਕੇਦਾਰ ਨੂੰ ਉਹਦੀ ਚਿੱਠੀ ਸੈਂਕਸ਼ਨ ਲੈਟਰ ਜਾ ਚੁੱਕੀ ਹੈ ਠੇਕੇਦਾਰ ਨਾਲ ਗੱਲ ਵੀ ਹੋ ਗਈ ਅਗਲੇ 2-3 ਦਿਨ ਤੱਕ ਲਈ ਦਸ਼ਹਿਰੀ ਕਰਕੇ ਲੇਬਰ ਗਈ ਹੋਈ ਹੈ ਉਹਨਾਂ ਪ੍ਰੋਮਿਸ ਕੀਤਾ ਹੈ ਕਿ ਅਗਲੇ 3-4 ਦਿ ਕਟਲੋ ਤੇ 3-4 ਦਿਨ ਚਿਲ ਮੈਂ ਜਿਹੜਾ ਕੰਮ ਹੈ ਜਿਹੜਾ ਹੈ ਬਿਲਕੁਲ ਸ਼ੁਰੂ ਹੋ ਗਿਆ ਸਾਰੀ ਜਿਹੜੀ ਹੈ ਲੀਗਲ ਹਰਡਲਸ ਤੋਂ ਉੱਪਰ ਹੋ ਗਈਆਂ ਜਿਨ੍ਹਾਂ ਜਿਨ੍ਹਾਂ ਨੂੰ ਵੀ ਤਕਲੀਫ ਦਾ ਸਾਹਮਣਾ ਕਰਨਾ ਪਿਆ ਮੈਂ ਇਹ ਬਤੌਰ ਦੇ ਦਇਕ ਮੈਂ ਅਨੁਤੋ ਸ਼ਮਾ ਮੰਗਦਾ ਨਾਲ ਹੀ ਜਿਹੜਾ ਸਾਡੇ ਨੰਗਲ ਵਾਲੇ ਪਾਸੇ ਜਿਹੜੇ ਨੰਗਲ ਐਸਡੀਐਮ ਦੇ ਪਿੰਡ ਉਹ ਕਲੀਅਰ ਹੋ ਗਿਆ ਨਨਪੁਰ ਸਾਹਿਬ ਦੇ ਕੁਝ ਪਿੰਡ ਰਿੰਦੇ ਫੋਗ ਲੀਨਿੰਗ ਵਾਸਤੇ ਤਾਂ ਅਗਲੇ ਹਫਤੇ ਅਸੀਂ ਜਿੰਨੇ ਸਾਡੇ 32 ਪਿੰਡਾਂ ਨੇ ਉਹਦੇ ਸਰਪੰਚ ਸੇਵਾ ਨਾਲ ਮੀਟਿੰਗ ਕਰਕੇ ਡਿਜ਼ਾਈਨ ਇੱਕ ਵਾਰੀ ਚੈੱਕ ਕਰਾ ਕੇ ਐਕਵੀਜ਼ੀਸ਼ਨ ਦਾ ਕੰਮ ਵੀ ਸ਼ੁਰੂ ਹੋ ਜਾਊਗਾ ਜਿਹੜੀ ਚਾਰ ਮਾਰਗੀ ਹੋਣੀ ਹੈ ਪਰ ਉਦੋਂ ਤੱਕ ਜਿਹੜੀ ਰਾਹਤ ਵਾਲੀ ਗੱਲ ਹੈ ਕਿ ਜਿਹੜੀ ਸੜਕ ਦੀ ਬਰੰਬਤ ਦਾ ਕੰਮ ਹੈ ਉਹ ਬਿਲਕੁਲ ਹੈ ਸੜਕ ਜਿਹੜੀ ਅਗਲੇ 15-20 ਦਿਨ ਚ ਹੈ ਫਾਈਨ ਹੋ ਜੂਗੀ ਐ ਕਿ कोई दिक्कत खरे उतर सकी जी उम्मीद खरे उतर सकी मैं सारे पिंड वासियों बहुत बहुत मुबारकबाद देंदा है अठ अक्तूबर दोनों सड़कों का जरा टेंडर खुल जूगा उस कुछ दिनों काम भी शुरू हो जागा धनबाद जी